ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਜਲੰਦੇ ਨੂੰ ਤਾਰਦੇ ਹੋਏ ਜਦੋਂ ਇਸਲਾਮਿਕ ਦੇਸ਼ਾਂ ਦੀ ਯਾਤਰਾ ਕਰ ਰਹੇ ਸਨ ਤੇ ਸਤਿਗੁਰੂ ਜੀ ਮਦੀਨੇ ਤੋਂ ਕਰਬਲਾ ਆਦਿਕ ਅਸਥਾਨਾਂ ਤੋਂ ਹੁੰਦੇ ਹੋਏ ਬਗਦਾਦ ਪਹੁੰਚਦੇ ਹਨ। ਬਗਦਾਦ ਸ਼ਹਿਰ ਦੇ ਬਾਹਰ-ਬਾਹਰ ਗੁਰੂ ਨਾਨਕ ਦੇਵ ਜੀ ਨੇ ਇਲਾਹੀ ਗੁਰਬਾਣੀ ਦਾ ਸ਼ਬਦ ਕੀਰਤਨ ਆਰੰਭ ਕਰ ਦਿੱਤਾ। ਜਿਉਂ ਹੀ ਸ਼ਬਦ ਕੀਰਤਨ ਦੀਆਂ ਆਵਾਜ਼ਾਂ ਸ਼ਹਿਰ ਵਾਸੀਆਂ ਨੇ ਸੁਣੀਆਂ ਤੇ ਪਲਾਂ ਵਿੱਚ ਹੀ ਇਹ ਖਬਰ ਜਿਹੜੀ ਸੀ ਸ਼ਹਿਰ ਦੇ ਮੁੱਖ ਕਾਜੀ ਦਸਤਗੀਰ ਦੇ ਕੋਲ ਪਹੁੰਚ ਗਈ। ਪਤਾ ਚੱਲਿਆ ਕਿ ਨਵੀਂ ਕਿਸਮ ਦਾ ਕੋਈ ਫਕੀਰ ਆਇਆ ਹੈ ਜਿਹੜਾ ਸਾਜ਼ਾਂ ਦੇ ਨਾਲ, ਰਾਗਾਂ ਦੇ ਨਾਲ ਖੁਦਾ ਦੀ ਬੰਦਗੀ ਕਰ ਰਿਹਾ ਹੈ। ਕਾਰਨ ਇਹ ਸੀ ਕਿ ਇਸਲਾਮ ਦੇ ਵਿੱਚ ਰਾਗ ਨੂੰ ਹਰਾਮ ਮੰਨਿਆ ਜਾਂਦਾ ਹੈ, ਕਿਉਂਕਿ ਰਾਗ ਦੀ ਵਰਤੋਂ ਵੇਸ਼ਵਾ, ਕੰਜਰੀਆਂ ਆਪਣੇ ਮੁਜਰਿਆਂ ਦੇ ਵਿੱਚ ਕਰਦੀਆਂ ਹਨ। ਇਸ ਕਰਕੇ ਇਸ ਨੂੰ ਹਰਾਮ ਮੰਨਿਆ ਜਾਂਦਾ ਹੈ ਤੇ ਸਮਝਿਆ ਜਾਂਦਾ ਹੈ ਕਿ ਖੁਦਾ ਦੀ ਬੰਦਗੀ ਵਿੱਚ ਰਾਗ ਦਾ ਕੋਈ ਅਸਥਾਨ ਨਹੀਂ ਹੈ। ਪੀਰ ਦਸਤਗੀਰ ਕਹਿਣ ਲੱਗਾ, ਕਿਹੜਾ ਕਾਫਰ ਆ ਗਿਆ ਹੈ, ਚਲੋ ਚੱਲ ਕੇ ਉਸ ਨੂੰ ਮਾਰ ਮੁਕਾਓ। ਲੋਕਾਂ ਨੇ ਹੱਥਾਂ ਵਿੱਚ ਪੱਥਰ, ਰੋੜੇ, ਡਾਂਗਾਂ ਫੜ ਲਈਆਂ ਕਾਫਰ ਨੂੰ ਮਾਰਨ ਵਾਸਤੇ, ਮੁਕਾਉਣ ਵਾਸਤੇ। ਜਿਉਂ ਹੀ ਨੇੜੇ ਆਏ ਤੇ ਗੁਰੂ ਨਾਨਕ ਦੇਵ ਜੀ ਦਾ ਨੂਰਾਨੀ ਚਿਹਰਾ ਤੱਕ ਕੇ ਚਿਹਰੇ ਦੇ ਉੱਤੇ ਕੋਈ ਡਰ ਨਹੀਂ, ਕੋਈ ਭੈ ਨਹੀਂ ਤੇ ਸਤਿਗੁਰੂ ਜੀ ਅਡੋਲਤਾ ਦੇ ਵਿੱਚ ਟਿਕ ਕੇ ਇਲਾਹੀ ਬਾਣੀ ਦਾ ਸ਼ਬਦ ਕੀਰਤਨ ਕਰ ਰਹੇ ਸਨ। ਜਿਉਂ ਹੀ ਇਲਾਹੀ ਬਾਣੀ ਦੇ ਸ਼ਬਦ ਕੀਰਤਨ ਦੀਆਂ ਧੁਨਾਂ ਇਹਨਾਂ ਦੇ ਕੰਨਾਂ ਵਿੱਚ ਪਈਆਂ, ਇਹਨਾਂ ਦੇ ਹੱਥਾਂ ਵਿੱਚ ਫੜੇ ਹੀ ਪੱਥਰ ਰਹਿ ਗਏ। ਸਾਰਿਆਂ ਨੇ ਪੱਥਰ ਵਗਾਹ ਪਰੇ ਮਾਰੇ ਤੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਬੈਠ ਕੇ ਤੇ ਇਲਾਹੀ ਬਾਣੀ ਦਾ ਸ਼ਬਦ ਕੀਰਤਨ ਸੁਣ ਕੇ ਝੂਮਣ ਲੱਗ ਪਏ। ਜਿਹੜਾ ਵੀ ਆਉਂਦਾ ਸਤਿਗੁਰਾਂ ਦੀ ਹਜ਼ੂਰੀ ਵਿੱਚ ਬੈਠ ਕੇ ਸ਼ਬਦ ਕੀਰਤਨ ਦਾ ਰਸ ਤੇ ਆਨੰਦ ਮਾਣਨ ਲੱਗ ਪੈਂਦਾ। ਹੁਣ ਸ਼ਹਿਰ ਦੇ ਮੁੱਖ ਕਾਜੀ ਪੀਰ ਦਸਤਗੀਰ ਅਤੇ ਸ਼ੇਖ ਬਹਿਲੋਲ ਨੇ ਗੁਰੂ ਨਾਨਕ ਦੇਵ ਜੀ ਦੇ ਨਾਲ ਵਿਚਾਰ ਚਰਚਾ ਸ਼ੁਰੂ ਕੀਤੀ। ਗੁਰੂ ਨਾਨਕ ਦੇਵ ਜੀ ਨੇ ਇਹਨਾਂ ਨੂੰ ਸਮਝਾਇਆ ਕਿ ਰਾਗ ਕੋਈ ਮਾੜੀ ਚੀਜ਼ ਨਹੀਂ ਹੈ, ਇਸ ਦੀ ਵਰਤੋਂ ਔਰ ਕੁਵਰਤੋਂ ਵਿੱਚ ਫਰਕ ਹੈ। ਜੇਕਰ ਕਾਮ ਉਕਸਾਊ ਰਚਨਾ ਰਾਗ ਦੇ ਨਾਲ ਗਾਈਆਂ ਜਾਣ ਤਾਂ ਇਹ ਨਿਸ਼ਚੇ ਹੀ ਮਾੜਾ ਹੈ, ਪਰ ਜੇ ਇਸ ਨੂੰ ਖੁਦਾ ਦੀ ਬੰਦਗੀ ਭਗਤੀ ਵਾਸਤੇ ਵਰਤਿਆ ਜਾਵੇ ਤੇ ਇਹ ਸਰਬੋਤਮ ਵਸੀਲਾ ਹੋ ਨਿਬੜਦਾ ਹੈ, ਕਿਉਂਕਿ ਸ਼ਬਦ ਕੀਰਤਨ ਦੇ ਰਾਹੀਂ ਸਹਿਜੇ ਹੀ ਸੁਰਤ ਜਿਹੜੀ ਹੈ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਂਦੀ ਹੈ। ਇਸ ਕਰਕੇ ਰਾਗ ਕੋਈ ਮਾੜੀ ਚੀਜ਼ ਨਹੀਂ ਹੈ। ਸਤਿਗੁਰੂ ਜੀ ਨੇ ਇੱਥੇ ਜੋ ਇਸਲਾਮਿਕ ਵਿਸ਼ਵਾਸ ਹੈ ਕਿ ਖੁਦਾ ਸੱਤਵੇਂ ਆਕਾਸ਼ ਦੇ ਉੱਤੇ ਰਹਿੰਦਾ ਹੈ, ਇਹ ਵੀ ਸਮਝਾਇਆ ਕਿ ਖੁਦਾ ਸਰਬ ਵਿਆਪਕ ਹੈ ਤੇ ਉਸ ਪਰਮਾਤਮਾ ਦੀ ਰਚਨਾ ਵਿੱਚ ਲੱਖਾਂ ਹੀ ਪਤਾਲ ਤੇ ਆਕਾਸ਼ ਹਨ।
ਸੋ ਸਤਿਗੁਰੂ ਜੀ ਨੇ ਇਹਨਾਂ ਲੋਕਾਂ ਦੀ ਲੋੜ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਖੂਹ ਵੀ ਲਗਵਾਇਆ, ਜਿਸ ਦਾ ਪਾਣੀ ਅੱਜ ਤੀਕ ਮਿੱਠਾ ਪਾਇਆ ਜਾਂਦਾ ਹੈ ਤੇ ਸਤਿਗੁਰਾਂ ਦੀ ਯਾਦ ਵਿੱਚ ਇੱਥੋਂ ਦੇ ਲੋਕਾਂ ਨੇ ਇੱਕ ਕੁਤਬਾ ਵੀ ਲਗਵਾਇਆ, ਜੋ ਬਗਦਾਦ ਦੇ ਰੇਲਵੇ ਸਟੇਸ਼ਨ ਤੋਂ 1.5 ਕੁ ਮੀਲ ਦੀ ਦੂਰੀ ਦੇ ਉੱਤੇ ਹੈ ਤੇ ਇਸ ਖੂਹ ਦਾ ਪਾਣੀ ਜਿਹੜਾ ਹੈ ਉਹ ਮਿੱਠਾ ਹੈ, ਆਸ-ਪਾਸ ਦੇ ਇਲਾਕੇ ਦਾ ਪਾਣੀ ਜਿਹੜਾ ਹੈ ਉਹ ਖਾਰਾ ਹੈ। ਤੇ ਕੁਤਬੇ ਵਿੱਚ ਇਹ ਦਰਜ ਹੈ, ਲਿਖਿਆ ਹੋਇਆ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਹੈਜ ਦਾ ਚਸ਼ਮਾ ਲਗਵਾਇਆ। ਸੋ ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਬਗਦਾਦ ਨਿਵਾਸੀਆਂ ਦਾ ਇਹ ਭਰਮ ਜਿਹੜਾ ਸੀ ਦੂਰ ਕੀਤਾ ਕਿ ਖੁਦਾ ਸੱਤਵੇਂ ਆਕਾਸ਼ ਦੇ ਉੱਤੇ ਨਿਵਾਸ ਰੱਖਦਾ ਹੈ, ਖੁਦਾ ਦੀ ਰਚਨਾ ਵਿੱਚ ਲੱਖਾਂ ਹੀ ਪਤਾਲਾਂ ਆਕਾਸ਼ ਹਨ ਤੇ ਸਤਿਗੁਰੂ ਜੀ ਨੇ ਉਹਨਾਂ ਲੋਕਾਂ ਨੂੰ ਇਹ ਗਿਆਨ ਵੀ ਕਰਵਾਇਆ।